ਸ਼ਿਪ ਸਾਡੀ ਚੱਲ ਪਈ ਆ। ਸਮਾਨ ਆ ਤੇ ਦੇਖ, ਟੈਚੀ ਟੂਚੀ ਨਾ ਇੱਧਰ ਪਾੜੇ ਹੋਏ ਸਾਰਿਆਂ ਨੇ। ਮਾੜਾ ਵੀ ਝਟਕਾ ਲੱਗਿਆ ਤਾਂ ਸਾਰੇ ਬਾਹਰ ਚੱਲ ਜਾਣੇ ਆ। ਇੱਕ ਆਹ ਪਿਆ ਆ, ਦੋ ਦਿਨ ਉਹ ਪਏ ਆ ਉਧਰਲੇ ਪਾਸੇ। ਉਹ ਸਾਹਮਣੇ ਆਫਿਸ ਬਣਿਆ ਹੋਇਆ ਜਿੱਥੋਂ ਆਪਾਂ ਟਿਕਟ ਲੈਣੀ ਆ, ਦਾ ਟ੍ਰੇਨਿਸ ਫਾਸਟ ਕਰੂਜ਼। ਕੈਫੇ ਵਗੈਰਾ ਬਣੇ ਹੋਏ ਆ ਇੱਥੇ ਸਾਰਿਆਂ ਦੇ। ਲੈ ਚ ਲਾਤਾ ਮਾਮੇ, ਰੇਟ ਚੈੱਕ ਕਰਾਊਗਾ ਮੈਨੂੰ ਲੱਗਦਾ ਪਹਿਲਾਂ ਕੀ ਹਿਸਾਬ ਕਿਤਾਬ ਹੈ ਇੱਥੇ। ਆ ਇੱਥੇ ਜਾਣਾ ਆ ਵਾਲੇ ਆਈਲੈਂਡ ਤੇ ਆਪਾਂ, ਨੂਸਾ ਪਨੀਡਾ। ਤਿੰਨ ਆਈਲੈਂਡ ਤੇ ਲੱਗੇ ਹੋਏ ਆ ਇੱਥੇ ਫੋਟੋਆਂ, ਤੇ ਉੱਧਰ ਜਾ ਕੇ ਦਿਖਾਣਾ ਨੇੜੇ ਤੁਹਾਨੂੰ ਥੋੜ੍ਹਾ ਜਿਹਾ। ਆਹ ਕਾਊਂਟਰ ਵਾ ਇੱਥੇ, ਕਾਊਂਟਰ ਤੋਂ ਟਿਕਟ ਲੈ ਕੇ ਨੂਸਾ ਪਡੀਡਾ ਦੀ। ਉਹ ਵਾਲਾ ਪਹਿਲਾ ਵਾਲਾ ਹੈ ਨੂਸਾ ਪਡੀਡਾ, ਜਿੱਥੇ ਉਹ ਸਟਾਰਟ ਹੁੰਦੀ ਫੋਟੋ, ਉਹ ਵਾਲੇ ਆਈਲੈਂਡ ਤੇ ਜਾਣਾ ਆਪਾਂ। ਤੇ ਜਿਹੜੀ ਫੈਰੀ ਹੋਣੀ ਹੈ ਇੱਥੋਂ ਉਹ ਦੋ ਕੁ ਘੰਟੇ ਦੀ ਲੱਗਣੇ ਆ, ਡੇਢ ਦੋ ਘੰਟੇ ਦੇ ਵਿੱਚ ਪੁੱਜ ਜਾਣਾ ਆ। ਦੋ ਦੋ ਤਰ੍ਹਾਂ ਦੀ ਹੁੰਦੀਆਂ ਫੈਰੀਆਂ, ਇੱਕ ਤਾਂ ਸ਼ਾਰਟ ਵਾਲੀ ਹੁੰਦੀ ਹੈ, ਇੱਕ ਥੋੜ੍ਹਾ ਲੌਂਗ ਟਾਈਮ ਲੈਂਦੀ ਹੈ ਜਿੱਦਾਂ। ਤੇ ਤੁਸੀਂ ਟਰਾਈ ਕਰਦੇ ਆ, ਟਰਾਈ ਕਰ ਸਕਦੇ ਆ, ਸ਼ਾਰਟ ਵਾਲੀ ਲੈ ਕੇ ਜਾ ਸਕਦੇ ਹੋ। ਆ ਸਾਰੇ ਟਿਕਟ ਵਾਲੇ ਕਾਊਂਟਰ ਬਣੇ ਹੋਏ ਆ ਇੱਥੇ। ਬੈਗ ਇੱਥੇ ਸਬਮਿਟ ਕਰਾ ਦਿੱਤੇ ਇਹਨਾਂ ਨੂੰ, ਤੇ ਉਸ ਤੋਂ ਬਾਅਦ ਆਪਾਂ ਹੁਣ ਅੰਦਰ ਬੈਠੇ ਆ ਜਾ ਕੇ। ਫੋਨ ਫੋਨ ਵਿੱਚੇ ਪਏ ਆ ਮੇਰੇ ਬੈਗ ਦੇ। ਬੇੜੀਆਂ ਸ਼ਿਪ ਲੱਗ ਗਈ ਸਾਡੀ ਪੋਰਟ ਤੇ ਇੱਥੇ। ਦੇਖੀ ਭਰਾਵਾ, ਹੌਲੀ ਹੌਲੀ ਮਾਰੀ, ਝਟਕਾ ਪੈਣਾ ਇੱਕਦਮ ਇੱਧਰ ਨੂੰ ਤੇ ਵੱਜਣੀ ਜਦੋਂ। ਆਹ ਲੱਗਿਆ ਹੋਇਆ ਇਹਨਾਂ ਨੇ ਨਾ ਬ੍ਰੇਕਰ ਜਿਹਾ ਲਾਏ ਹੋਏ, ਲੱਗਣਾ ਉਹਦੇ ਨਾਲ ਦੋਨੇ ਪਾਸੇ ਨਾ ਬਰਾਬਰ ਖਿੱਚਣੀ ਇਹਨੂੰ ਇੱਧਰ ਨੂੰ। ਬੱਸ ਕਰੋ ਬੱਸ। ਉਹ ਇਹ ਵੀ ਬੱਸੇ ਕਹਿੰਦੇ ਆ, ਇਹ ਵੀ ਸੰਸਕ੍ਰਿਤ ਵਾਲੇ ਹੀ ਆ ਸਾਰੇ। ਬੈਗ ਉੱਤੋਂ ਲਾਪੇ ਸ਼ਿਫਟਿੰਗ ਚੱਲਣ ਲੱਗ ਪਈ ਬੈਗਾਂ ਦੀ। ਮੈਨੂੰ ਲੱਗਦਾ ਮੈਨੂਅਲ ਚੱਕ ਚੱਕ ਕੇ ਫੜਾਓਗੇ।
ਨਾਲੇ ਗਿਣੀ ਜਾਂਦਾ ਬੈਗ ਬਾਈ ਉਹ ਉੱਧਰ ਦੇ, ਉਂਗਲ ਨਾਲ ਉਂਗਲਾਂ ਦੇ ਕਿੰਨੀਆਂ ਤੇਜ਼ ਚੱਲਦੀਆਂ ਉਹਦੀਆਂ। ਅਨਲੋਡਿੰਗ ਹੋਣ ਲੱਗ ਪਈ ਬੈਗਾਂ ਦੀ। ਉਹ ਪਰਲੇ ਪਾਸੇ ਮੱਛੀਆਂ ਫੜਨ ਲੱਗੇ ਵਾ। ਚਾਲੀ ਕੁ ਮਿੰਟ ਲੱਗ ਗਏ ਸਾਨੂੰ। ਹੁਣ ਅਸੀਂ ਚੱਲੀਏ ਥੱਲੇ ਨੂੰ ਬਾਈ, ਚੱਕ ਲਿਆ ਸਮਾਨ ਵਗੈਰਾ। ਆ ਗਿਆ ਨਵੀਂ ਇੱਕ ਧਰਤੀ ਤੇ, ਨਸੂਡਾ ਨਾਸਾ ਪਡੀਡਾ ਆ ਆ ਇੱਥੇ ਦਾ ਆਲ ਦੁਆਲੇ ਸਾਰਾ ਪਿੰਡ ਇੱਕ ਨਵਾਂ ਹੀ ਵਸਿਆ ਹੋਇਆ ਆ। ਸਮਾਨ ਵਗੈਰਾ ਆਪਾਂ ਚੱਕ ਲਿਆ ਇੱਥੋਂ ਤੇ ਚੱਲੀਏ ਹੁਣ ਹੋਟਲ ਵੱਲ ਨੂੰ। ਹੋਟਲ ਜਾ ਕੇ ਦੇਖਦੇ ਹਾਂ ਕਿੱਦਾਂ ਜਾਣਾ ਆ, ਤੁਰ ਕੇ ਜਾਣਾ ਹੈ, ਬੱਸੇ ਜਾਣਾ ਕਿ ਟੈਂਪੂ ਕਰਕੇ ਜਾਣਾ। कैसे हो? ठीक हो? बढ़िया। आगे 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 ਕਾਰ ਕਾਰ ਬਾਹਰ ਖੜੀ ਆ। ਇਹ ਸਾਰੇ ਟੈਕਸੀ ਮਹਿਕਮਾ ਆ। ਅਜੇ ਤੱਕ ਕਾਰਡ ਪਾਇਆ ਨਾ ਬਾਈ ਨੇ, ਪੀਲਾ ਪਾਇਆ ਹੋਇਆ, ਕਿਸੇ ਨੇ ਹਰਾ ਪਾਇਆ, ਕੋਈ ਨੀਲਾ ਪਾਇਆ। ਇਹ ਫੈਰੀਆਂ ਦੀ ਨਿਸ਼ਾਨੀ ਹੈ ਇਹਨਾਂ ਦੀ ਕਿ ਕਿਹੜੇ ਰੰਗ ਦੀ ਕਿਹੜੀ ਫੈਰੀ ਜਾਣੀ ਆ। ਜਦ ਆਪਾਂ ਉਧਰੋਂ ਇੱਧਰੋਂ ਆਉਂਦੇ ਆ, ਉੱਧਰ ਵੀ ਇਹੀ ਹੁੰਦੇ ਆ ਤੇ ਇਹੀ ਮਤਲਬ ਕਿ ਬੈਜ <laughs> ਕਾਰਡ ਜਿਹਾ ਪਾ ਦਿੰਦੇ ਜਿੱਦਾਂ।
ਕੈਮਰਾ ਕੈਮਰੇ ਦੂਜੀ ਹੈ ਨਾ, ਲਵਰ ਹੈ ਨਾ ਬਈ।
ਹਾਂ, ਕੈਮਰਾ ਲਵਰ ਆ ਬੰਦੇ, ਡਰਦੇ ਨਹੀਂ ਹੈਗੇ। ਤੇ ਉਸੇ ਤਰ੍ਹਾਂ ਉੱਥੇ ਜਾ ਕੇ ਟੈਗ ਵਗੈਰਾ ਮਿਲ ਜਾਂਦਾ ਆ। ਜਦ ਸ਼ਿਪ 'ਚ ਚੜ੍ਹਦੇ ਆ ਨਾ, ਉਸ ਵੇਲੇ ਇਹ ਕਾਰਡ ਖੋਲ੍ਹ ਕੇ ਰੱਖ ਲੈਂਦੇ, ਸਾਥੋਂ ਲੈ ਲੈਂਦੇ, ਕਹਿੰਦਾ ਮੰਨ ਲਓ। ਆਹ ਇੱਕ ਪਿੰਡ ਆ ਗਿਆ, ਕਹਿ ਲਓ ਕਿ ਇੱਕ ਹੋਰ ਬਾਲੀ ਦਾ ਇੱਕ ਹੋਰ ਜਿਹੜਾ ਜ਼ਮੀਨੀ ਇਲਾਕਾ ਆ, ਉੱਥੇ ਆ ਗਏ। ਉਹ ਵਾਲੇ ਆਈਲੈਂਡ ਤੇ ਸ਼ਿਪ ਫੜ ਕੇ ਘੰਟਾ ਲੱਗਿਆ ਸਾਨੂੰ। ਫਾਸਟ ਵਾਲੇ 'ਚ ਆਏ ਆ, ਜੇ ਸਲੋ ਵਾਲੇ ਜਾਈਏ ਤੇ ਚਾਰ ਕੁ ਘੰਟੇ ਲੱਗ ਜਾਂਦੇ ਆ, ਪਰ ਇਹ ਸਿੱਧੀ ਡਾਇਰੈਕਟ ਫਲਾਈਟ ਹੁੰਦੀ, ਜਿੱਦਾਂ ਕਹਿ ਲਓ ਕਿ ਤੁਸੀਂ ਕਹਿ ਸਕਦੇ ਆ।
ਆ ਛੋਟੀਆਂ
ਹੈਂ, ਇਹ ਛੋਟੀਆਂ ਆ, ਜਿਹੜੇ ਕਿਸੇ ਨੇ ਫਿਸ਼ਿੰਗ ਕਰਨ ਜਾਣਾ, ਕੁਛ ਕਰਨ ਜਾਣਾ, ਉਹਦੇ ਲਈ ਪੁੱਛਦੇ ਪਏ ਆ ਬਾਈ ਹੁਣੀ। ਫੋਟੋ ਦੇ ਨਾਲ ਅਲੱਗ-ਅਲੱਗ ਵੇ ਦੱਸੇ ਹੋਏ ਆ ਛੋਟੇ ਛੋਟੇ, ਜਿੱਦਾਂ ਆਹ ਆਈਲੈਂਡ ਦੇ ਉੱਪਰ ਪਾਰਟ ਵਾ, ਉਹਦੇ ਵਿੱਚ ਕਿਹੜੀ ਚੀਜ਼ ਲਈ ਕਿਹੜਾ ਮਸ਼ਹੂਰ ਆ। ਜਿੱਦਾਂ ਜੇ ਕੋਈ ਡਾਈਵ ਵਗੈਰਾ ਕਰਨਾ ਚਾਹੁੰਦਾ ਆ ਤੇ ਪਾਣੀ ਦੇ ਥੱਲੇ ਜਾ ਕੇ ਜਿਹੜੀਆਂ ਉਹ ਜੜੀਆਂ ਬੂਟੀਆਂ ਦੇਖ ਲਓ। ਤੇ ਹੋਰ ਜਿੱਦਾਂ ਉਹਦੇ ਵਿੱਚ ਜਿਹੜੇ ਪੰਜ ਪੰਛੀ ਕਹਿ ਲਓ, ਜਿਹੜੇ ਪਾਣੀ ਦੇ ਜਾਨਵਰ ਹੁੰਦੇ ਆ ਥੱਲੇ, ਉਹ ਵਾਲੇ ਦੇਖ ਸਕਦੇ ਆ। ਅਲੱਗ-ਅਲੱਗ ਐਕਟੀਵਿਟੀਆਂ ਕਾਫੀ ਜ਼ਿਆਦਾ ਆ। ਪਰ ਮੈਨੂੰ ਤਾਂ ਜਿਹੜਾ ਤੁਹਾਨੂੰ ਸਹੀ ਦੱਸਾਂ, ਸਹੀ ਜਿਹੜਾ ਮੈਨੂੰ ਨਜ਼ਾਰਾ ਆ ਰਿਹਾ ਉਹ ਮੈਨੂੰ ਆਹ ਆ ਰਿਹਾ, ਜਿੱਦਾਂ ਮੈਨੂੰ ਜਿਹੜਾ ਸਹੀ ਨਜ਼ਾਰਾ ਆ ਰਿਹਾ ਆ ਰਿਹਾ ਕਿ ਮੈਂ ਇੱਕ ਪਿੰਡ ਜਿਹੇ 'ਚ ਘੁੰਮਦਾ ਪਿਆ, ਗਲੀ ਜਿਹੇ 'ਚ। ਮੈਨੂੰ ਇਹ ਬਹੁਤ ਵੱਡੀ ਫੀਲਿੰਗ ਆ। ਹਰੇਕ ਘਰ ਦੇ ਮੂਹਰੇ ਨਾ ਉਹਨਾਂ ਨੇ ਪਹਿਲਾਂ ਮੰਦਿਰ ਬਣਾਇਆ ਹੋਇਆ ਆਪਣੇ ਲਈ, ਹਰੇਕ ਘਰ ਦੇ ਵਿੱਚ, ਜਿੱਥੇ ਵੀ ਮਰਜ਼ੀ ਚੱਲ ਜਾਓ ਤੁਸੀਂ ਬਾਲੀ 'ਚ। ਆਹ ਦੇਖੋ, ਆਹ ਹੁਣ ਇੱਥੇ ਇਹਨਾਂ ਨੇ ਆਹ ਮੰਦਿਰ ਬਣਾਇਆ ਹੋਇਆ ਇੱਧਰ। ਹੈਲੋ, ਐਨੇ ਬ- ਲੰਬੇ ਪੈਡੇ ਕ- ਕੱਟ ਕੇ ਅਸੀਂ ਨਾ ਪੁੱਜੇ ਇੱਥੇ ਸਮੁੰਦਰ ਦਾ ਸੀਨਾ ਫਾੜ ਕੇ ਆਹ ਗਲੀ ਚ ਆ ਗਏ।
What?
How much the charge?
Dia WhatsApp, dia WhatsApp.
<laughs> Tell me. ਮਾਮਾ ਕਹਿੰਦੇ
Boss,
Come.
can you please send me text? I paid for it. Because maybe your wife.
ਯਾ ਬਾਈ ਕਹਿੰਦਾ ਸਾਨੂੰ ਨਾ ਮੈਸੇਜ ਲਿਖ ਕੇ ਭੇਜ ਦੇ ਕਿ ਆਪਾਂ ਪੈਸੇ ਪੇ ਕਰ ਦਿੱਤੇ। ਤਾਂ ਸਕੂਟਰੀ ਆ ਮੇ ਵੀ ਕੱਲ ਇਹਨੇ ਇਹਦੀ ਵਾਈਫ ਨੇ ਪਿਕ ਕਰਨ ਆਣੀ ਆ।
Owner, owner stupid. Dia WhatsApp.
Bali boy, very happy boy. ਮਾਮਾ, ਹੁਣ ਫੋਟੋਆਂ ਕਰਾਈ ਜਾਣੀਆਂ, ਪ੍ਰੀ ਚੈੱਕ ਵੀ ਕਰੋ। ਆਹ ਪ੍ਰੀ ਚੈੱਕ ਆ। ਬਿੱਲਿਆ, ਬਹਿ ਜਾ, ਕਿੱਥੇ ਬਹਿਣਾ ਬਈ? ਇੱਧਰ ਪਵਨ ਦੇ ਮਾਮਾ, ਪਵਨ ਨੇ ਗੱਡੀ ਨਵੀਂ ਚੱਕ ਲਈ, ਇੱਧਰ ਇਹਨੂੰ ਹੋਂਡੇ ਵਾਲੀ।